ਕੋ ਮੈਂ ਅੱਜ ਹੁਣੀ ਇੱਕ ਤਾਂ ਚੀਵ ਮਿਸਟਰ ਭਗਵੰਤ ਮਾਨ ਸਾਹਿਬ ਦੀ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ ਚੀ ਚੋਣਾ ਨਹੀਂ ਜ਼ਿਕਰ ਕੀਤਾ ਮੇਰੇ ਨਾਂ ਦਾ ਭਗਵੰਤ ਮਾਨ ਸਾਹਿਬ ਗੱਲ ਸੁਣ ਲਓ ਇੱਕ ਮੈਂ ਉਦੋਂ ਵੀ ਬਿਆਨ ਦਿੱਤਾ ਸੀ ਅੱਜ ਵੀ ਕਹਿਣਾ ਅੱਜ ਮਜੀਠੀਆ ਦੇ ਵਕੀਲ ਅੱਜ ਉਹਨਾਂ ਦੀ ਧਰਮ ਪਤਰੀ ਤੇ ਸਾਰੇ ਟਾਰਾ ਮਾਰਦੇ ਫਿਰਦੇ ਆ ਅੱਜ ਹੁਬ ਹੁਬ ਕੇ ਉਹ ਪ੍ਰੈਸ ਕਾਨਫਰੰਸ ਅਰੋਜ ਕਰ ਰਿਹਾ ਕਿਉਂ ਕਿ ਭਗਵੰਤ ਮਾਨਸਿਆ ਤੈਂ ਤੁਸੀਂ ਉਹਨਾਂ ਨੂੰ ਨਸ਼ੇ ਦੇ ਵਿੱਚੋਂ 12 ਸਾਲ ਬਾਅਦ ਕਲੀਨ ਚਿੱਟ ਦੇਤੀ 12 ਸਾਲ ਬਾਅਦ ਹਰ ਵਾਰ ਨਸ਼ੇ ਦਾ ਕੇਸ ਉਤੇਫਾ ਦਰਜ ਹੁੰਦਾ ਸੀ ਤੇ ਜੇਲ੍ਹ ਜਾਂਦਾ ਸੀ 12 ਸਾਲ ਬਾਅਦ ਤੁਸੀਂ ਉਤੇ ਡੀਏ ਦਾ ਕੇਸ ਪਾ ਕੇ ਮਜੀਠੀਆ ਨੂੰ ਜੇਲ੍ਹ ਭੇਜਿਆ ਨਸ਼ੇ ਦਾ ਕੇਸ ਦੀ ਗੱਲ ਸਾਫ਼ ਕਰਤੀ ਇਹ ਦੇਣਾ ਆਪੂ ਦੇਣਾ ਕੋ ਭਗਵੰਤ ਮਾਨਸਿਆ ਜਿਹੜੇ ਉਸ ਵੇਲੇ ਮਾਮਾ ਵਿਧਵਾਵਾਂ ਹੋਈਆਂ ਜਿਨ੍ਹਾਂ ਦੇ ਸਿਰਾਂ ਤੇ ਚਿੱਟੀਆਂ ਚੁੰਨੀਆਂ ਏ ਜਿਨ੍ਹਾਂ ਦੇ ਸਿਰਾਂ ਤੋਂ ਬਾਪ ਮਾਂ ਬਾਪ ਦਾ ਸਾਇਆ ਚਲਾ ਗਿਆ ਤੁਸੀਂ ਗੱਲ ਕਰੋਗੇ ਕਮਜ਼ੋਰ ਬੰਦਾ ਤੋਂ ਜਿੰਨਾ ਮੈਂ ਸਮਝਦਾ ਕਮਜ਼ੋਰ ਬੰਦਾ ਇਹ ਚੀਜ਼ ਮਿਸਟਰ ਮਿਲਿਆ ਪੰਜਾਬ ਨੂੰ ਕਦੇ ਮਿਲਿਆ ਨਹੀਂ ਜਮੀਨ ਦੀ ਗੱਲ ਤਾਂ ਬਾਅਦ ਕਰਾਂਗੇ ਜਿਹੜੀ ਜੱਟ ਤੋਂ ਤੇ ਮਜ਼ਦੂਰ ਤੋਂ ਹੋਣ ਲੱਗਿਆ ਪਰ ਜਿਹੜਾ ਮਜੀਠੀਏ ਨੇ ਸਭ ਤੋਂ ਵੱਡਾ ਕਲੰਕ ਨਸ਼ੇ ਦਾ ਸੁਦਾਗਰ ਨਸ਼ੇ ਦਾ ਉਹਦੇ ਨਾਲਦਿਆਂ ਨੂੰ ਸਭ ਨੂੰ ਉਹ ਪ੍ਰੈਸ ਕਾਨਫਰੰਸਾਂ ਕਰ ਰੇ ਆ ਜਿਨ੍ਹਾਂ ਦੇ ਨਾਂ ਸੀ ਤੇ ਤੁਸੀਂ ਸਾਰਿਆਂ ਦੀਆਂ ਪ੍ਰੈਸ ਕਾਨਫਰੰਸਾਂ ਕਰਾ ਰਹੇ ਆ ਸਭ ਨੂੰ ਬਾਹਰ ਕੱਢ ਕੇ ਰੱਖਤਾ ਜਿੰਨੇ ਵੀ ਉਹਨਾਂ ਦੇ ਸਾਥੀ ਸੀ ਨਾਲ ਜਿਨ੍ਹਾਂ ਦੇ ਨਾਂ ਆਏ ਸੀ ਅੱਜ ਉਹ ਸਾਰੇ ਵੱਡੇ ਤੋਂ ਵੱਡੇ ਚੈਨਲਾਂ ਤੇ ਇੰਟਰਵਿਊ ਦੇ ਰਹੇ ਆ ਕਿ ਨਹੀਂ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹ ਸਾਰੇ ਉਹੀ ਸੀ ਜਿਹੜੇ ਵਿਕਰਮ ਮਜੀਠੀਏ ਦੇ ਗੱਡੀ 'ਚ ਨਾਲ ਕਿ ਸਾਰਾ ਧੰਦਾ ਕਰਦੇ ਸੀ ਤੇ ਸਾਰੇ ਉਹ ਤੁਸੀਂ ਆਪਣੇ دوست ਬਣਾਏ ਜਿਗਰੀ ਦੋਸਤ ਬਣਾਏ ਉਹੀ ਮਜੀਠੀਆ ਦੇ ਜਿਹੜੇ ਗੱਡੀਆਂ ਚ ਫਿਰਦੇ ਸੀ ਅੱਜ ਉਹ ਸਾਰੇ ਚੌਲ ਚ ਚੈਲਣਾ ਤੇ ਪ੍ਰੈਸ ਕਾਨਫਰੰਸਾਂ ਕਰਦੇ ਆ ਉਹਨੂੰ ਪਤਾ ਉਹਨਾਂ ਨੇ ਨਾ ਕੀਨੇ ਜਿਨ੍ਹਾਂ ਨੂੰ ਤੁਸੀਂ ਇਹ ਲੈਤ ਦਿੱਤੀ ਹੈ ਇਹ ਖੁੱਲ੍ਹ ਦਿੱਤੀ ਹੈ ਅੱਜ ਮਜੀਠੀਆ ਜੇਲ੍ਹ ਚ ਗਿਆ ਤਾਂ ਉਹ ਜਗ੍ਹਾ ਤੇ ਕਿਸ ਚ ਆਮਦਨ ਘਾਟਾ ਜਿਆਦਾ ਤੋਂ ਜ਼ਿਆਦਾ ਇਹ ਕੇਸ ਚ ਗਿਆ ਡੀਏ ਦੇ ਕੇਸ ਚ ਤੁਸੀਂ ਇੱਕ ਕਲੰਕ ਇੱਕ ਕਲੰਕ ਸੀ ਜਿਹੜਾ ਉਹ ਕਲੰਕ ਧੋਤ ਆ ਇਸ ਕਰਕੇ ਹਸਾਬ ਤਾਂ ਤੁਹਾਡੇ ਨਾਲ ਕਰਾਂਗੇ ਤੇ ਜਿਹੜਾ ਨਸ਼ੇ ਨਾਲ ਜਿਹੜੀਆਂ ਮੌਤਾਂ ਹੋਈਆਂ ਜਿਹੜੇ ਨੌਜਵਾਨ ਜਵਾਨੀ ਬਰਬਾਦ ਹੋਈ ਉਹ ਹਸਾਬ ਮੈਂ ਕਰੂੰਗਾ ਤੁਹਾਡੇ ਨੂੰ ਭਾਜਪੀ ਵੀ ਕਰੇਗੀ ਤੁਹਾਡੇ ਨਾਲ ਹਸਾਬ ਤੁਸੀਂ ਗੱਲਾਂ ਕਿਹੜੀਆਂ ਕਰਦੇ ਜੇ ਸਾਡੇ ਤੇ ਕੋਈ ਦਾਗ ਆ ਉਸਾਬਿਤ ਕਰਕੇ ਦਿਖਾ ਲੋਕਾਂ ਦੀ ਕਚਹਿਰੀ ਚ ਅੱਜ ਤੱਕ ਸ਼ੀਸ਼ ਦੇ ਆਜ਼ਮ ਸਤਾਰ ਬਿਆਨ ਸਿੰਘ ਉਹਦਾ ਕੂਨਾ ਤੇ ਇਹ ਯਾਦ ਰੱਖਿਓ ਜਿਹੜਾ ਤੁਸੀਂ ਉਹਨਾਂ ਨਾਲ ਮਿਲ ਕੇ ਉਹਦਾ ਕਲੰਕ ਧੋਤਾ ਮਜੀਠੀਆ ਪਰਿਵਾਰ ਦਾ ਜਿਹੜੀ ਸਾਫ਼ ਕੀਤਾ ਉਹ ਕਾਲਖ ਦਾ ਟਿੱਕਾ ਉਹ ਯਾਦ ਰੱਖਿਓ ਉਹਦਾ ਹਿਸਾਬ ਕੋਤੋਂ ਲਵਾਂਗੇ ਸੀਮ ਸਾਹਿਬ ਲਵਾਂਗੇ ਸਾਹਿਬ